ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਸ਼ਰਮਣੀ ਖਰਦਲ ਦੇ ਵਰਕਰ ਸਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਮੈਂ ਤਾਂ ਹੈਰਾਨ ਐ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ ਕਹਿੰਦੇ ਪੰਥ ਦਾ ਮਸਲਾ ਕੱਲ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ ਯਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਨ ਪਾਰਟੀ ਭਾਰਤੀ ਜਨਤਾ ਪਾਰਟੀ ਪੰਛ ਦੇ ਨਾਲ ਜਿਹਨਾਂ ਨੇ ਧਰੋ ਕਮਾਇਆ ਤੇ ਜਿਹੜੀ ਪੂਰੀ ਵੈਰ ਵਿੱਢੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ ਉਹਨਾਂ ਤੇ ਨਾਲ ਤੁਸੀਂ ਸਾਂਝ ਕਰ ਲਈ ਜ਼ੋਰ ਪਾਉਂਦੇ ਸੀ ਰੌਲਾ ਸ਼੍ਰੋਮਣੀ ਕਾਲ ਦੇ ਪ੍ਰਦਰਸ਼ਨ ਦਾ ਸਪੀਸ ਬਾਦਲੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਆ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਨੰਗਾ ਅੱਜ ਉਹਨਾਂ ਦੇ ਸਪான்ਸਰ ਪ੍ਰੋਗਰਾਮ ਤੋਂ ਤੁਸੀਂ ਇਕੱਲੇ ਦਲ ਬਚਾਉਣਾਗੇ ਇਹ ਜਿਹੜੇ ਇੱਕ 도ਗਲਾ ਚਿਹਰਾ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕਾਲੇ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਉਹਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਾਦਿਆਂ ਤੇ ਰਹੇ ਤੇ ਅੱਜ ਕਹਿੰਦੇ ਉਹ ਕਿ ਪਾਰਟੀ ਜਾਵੇ ਠੱਠੇ ਖੂਹ ਦੇ ਵਿੱਚ ਤੇ ਅਸੀਂ ਨਕਲੀ ਅਕਾਲੀ ਦਲ ਬਣਾ ਕੇ ਨਕਲੀ ਉਹ ਜੋ ਝੁੱਠੀ ਜੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪான்ਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬਣਾਉਣ ਨੂੰ ਦੂਜਾ ਕਹਿ ਰਹੀ ਹੈ ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ ਮੈਂ ਥੱਲੇ ਕਮੈਂਟ ਪੜ ਰਿਹਾ ਸੀ ਨੂੰ ਕਈ ਅੱਗੋ ਨੇ ਦਿੱਤੇ ਹੋਏ ਕਿਸ ਦਾ ਹਾਰਦੀ ਲੋੜ ਹੈਗੀ ਆ ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਥ ਟੋਕੇ ਬਣ ਕੇ ਇਹ ਲੋਕ ਨਮਾ ਅਕਾਲੀ ਦਲ ਬਣਾਉਣਾ ਆਏ ਨੇ ਤੇ ਅਕਾਲੀ ਦਲ ਕਮਜ਼ੋਰ ਕਰਨਾ ਹੈ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ। ਵੱਡਾ ਇੱਕ ਸੀਨੀਅਰ ਵਕੀਲ ਹੈ ਮੈਂ ਨਾਮ ਲੈਂਦਾ ਉਹਨੇ ਕਮੈਂਟ ਕੀਤਾ ਕਿ ਇਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਥ ਟੋਕਾ ਬਣ ਕੇ ਆਏ ਨੇ ਭਾਜਪਾ ਦਾ ਦਿੱਲੀ ਦਾ ਅਕਾਲੀ ਦਲ ਨੂੰ ਢਾਹ ਲਾਉਣ ਲਈ ਤਾਂ ਇਹ ਬਹੁਤ ਖਤਰਨਾਕ ਹੈ। ਕਿਉਂਕਿ ਅਕਾਲੀ ਦਲ ਜਿਹੜੀ ਉਹ ਸੰਧਾਰਤਕ ਪਾਰਟੀ ਆ ਸਰਦਾਰ ਸੁਖਬੀ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ ਉਹਨੇ ਇੱਕ ਠੋਕ ਕੇ ਕਿਹਾ ਭਮਾ ਯਾਰ ਸਿੱਤਾ ਜਿੱਤੀਏ ਨਾ ਜਿੱਤੀਏ ਭਮਾ ਕੋ ਬਣੇ ਨਾ ਬਣੇ ਪਰ 104 ਸਾਲ ਪੁਰਾਣੀ ਪਾਰਟੀ ਆ ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪਹਿਣਾ ਤੇ ਮੈਂ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪਹਿਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਥ ਪੰਜਾਬ ਦੇ ਪੰਜਾਬੀਆਂ ਦੀ ਲੜਾਈ ਲੜਨ ਲਈ ਆੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਂਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਂਗੇ ਇੱਕ ਠੋਕ ਕੇ ਲੜਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਿਆਂ ਦਾ ਸਾਰਾ ਕੋਈ ਜਾਗਰ ਕਰਾਂਗੇ ਸਾਰੀ ਸੰਗਤ ਜਾਣਦੀ ਵੀ ਹੈ ਰਹਿੰਦੀ ਖੁੰਦੀ ਕਦਰ ਆਉਣ ਵਾਲੇ ਦਿਨਾਂ ਦੇ ਕੱਢ ਦੇਾਂਗੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸੰਘ ਦੀ ਲੜਾਈ ਲੜਾਂਗੇ ਅਸੀਂ ਦਿੱਲੀ ਅੱਗੇ ਨਹੀਂ ਝੁਕਾਂਗੇ ਜਿਨ੍ਹਾਂ ਨੇ ਝੁਕਣਾ ਉਹ ਝੁਕ ਜਾਣ ਇਹ ਸੰਗਤਤ ਦੇ ਵਿੱਚ ਉਹਨਾਂ ਫੈਸਲਾ ਕਰੇ ਤਾਨੇ ਮਾਰੋ ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਨੇ ਪੈਣਾ ਤੇ ਦਿੱਲੀ ਦੇ ਅੱਗੇ ਹੱਕ ਤਾਣ ਕੇ ਕਿਨੇ ਖੜਨਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤ